ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੋ ਗਈ ਪੰਦਰਾਂ ਤਰੀਕ ਤੇ ਇਸ ਵੇਲੇ ਮੈਂ ਮੌਜੂਦ ਹਾਂ ਜੀ ਕਲਾਨੌਰ ਗੁਰਦਾਸਪੁਰ ਰੋਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਗੁਰਦਾਸਪੁਰ ਰੋਡ ਹੈ ਤੇ ਇਸ ਵੇਲੇ ਮੈਂ ਮੌਜੂਦ ਹਾਂ ਇੱਥੇ। ਤੇ ਅੱਜ ਹੈ ਜੀ ਝੋਨੇ ਦੀ ਲਾਉਣ ਦੀ ਸ਼ੁਰੂਆਤ ਹੋ ਗਈ ਤੇ ਇਸ ਵੇਲੇ ਇੱਥੇ ਤੁਸੀਂ ਦੇਖ ਸਕਦੇ ਹੋ ਝੋਨਾ ਲਾਉਣ ਦੀ ਸ਼ੁਰੂਆਤ ਕੀਤੀ ਗਈ ਆ। ਲੇਬਰ ਲੱਗੀ ਆ, ਝੋਨਾ ਲਗਾ ਰਹੀ ਆ। ਧੁੱਪ ਆਖਰਾਂ ਦੀ, ਇਹਨਾਂ ਨੇ ਸਿਰ ਜ਼ਰੂਰ ਕੱਜੇ ਆ ਤੇ ਲਾਈਨ ਸਿਰ ਲੱਗ ਕੇ ਲੱਗੇ ਨੇ, ਮਸਤ ਝੋਨਾ ਲਗਾ ਰਹੇ ਨੇ ਜਿੰਨੀ ਵੀ ਲੇਬਰ ਆ। ਪਰ ਇਹਨਾਂ ਦੀ ਦਾਦ ਦੇਣੀ ਪਊਗੀ ਕਿ ਜੋ ਕਿ ਇੰਨੀ ਸਿਖਰ ਦੁਪਹਿਰੇ ਧੁੱਪ ਦੇ ਵਿੱਚ ਇਹ ਝੋਨਾ ਲਾ ਰਹੇ ਨੇ ਇੱਥੇ, ਤੇ ਬਹੁਤ ਵਧੀਆ ਵਾ ਇਹ। ਤੇ ਬਾਕੀ ਇਸ ਵੇਲੇ ਮੈਂ ਇੱਥੇ ਮੌਜੂਦ ਹੋ ਗਿਆ ਕਲਾਨੌਰ ਗੁਰਦਾਸਪੁਰ ਰੋਡ ਦੇ ਉੱਤੇ ਤੇ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਝੋਨਾ ਲੱਗ ਰਿਹਾ ਜੀ। ਮੈਂ ਮੌਜੂਦ ਹਾਂ ਜੀ ਕਰਤਾਰਪੁਰ ਕੋਰੀਡੋਰ ਰੋਡ ਟੀ ਪੁਆਇੰਟ ਦੇ ਉੱਤੇ ਤੇ ਇੱਥੇ ਸੜਕਾਂ ਦਾ ਪੈਚ ਵਰਕ ਹੋ ਰਿਹਾ ਤੇ ਜਿਹੜੀਆਂ ਫੱਟੀਆਂ ਵਾ ਉਹ ਚਿੱਟੀਆਂ ਫੱਟੀਆਂ ਵੀ ਬਣਾਈਆਂ ਜਾ ਰਹੀਆਂ ਆ, ਤੁਸੀਂ ਦੇਖ ਸਕਦੇ ਹੋ। ਤੇ ਇਸ ਵੇਲੇ ਜੀ ਮੈਂ ਆ ਗਿਆ ਰੋਡ ਦੇ ਉੱਤੇ। ਗਰਮੀ ਬਹੁਤ ਹੈ ਤੇ ਰਾਤ ਨੂੰ ਇਸ ਵੇਲੇ ਮੌਜੂਦ ਹਾਂ ਤੇ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਝੋਨਾ ਲੱਗ ਰਿਹਾ, ਕੱਦੂ ਵੀ ਕੀਤਾ ਜਾ ਰਿਹਾ ਵਾ ਲੋਕਾਂ ਵੱਲੋਂ। ਅੱਜ ਤੋਂ ਤਰੀਕ ਸ਼ੁਰੂ ਹੋ ਗਈ ਹੈ ਝੋਨਾ ਲਾਉਣ ਦੀ, ਪੰਦਰਾਂ ਤਰੀਕ। ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਧਰਮਕੋਟ ਤੇ। ਧਰਮਕੋਟ ਇੱਥੇ ਮੁੰਡਿਆਂ ਵੱਲੋਂ ਛਬੀਲ ਲਗਾਈ ਗਈ ਹੈ ਤੇ ਇਸ ਸਾਈਡ ਛਬੀਲ ਸਾਰੇ ਵਰਤਾ ਰਹੇ ਆ ਚਾਹ ਸ਼ਾਹ ਹੋਣੀ ਸਾਰੇ। ਇਸ ਵੇਲੇ ਜੀ ਅੱਜ ਦੀ ਡੇਟ 'ਚ ਪੰਦਰਾਂ ਤਰੀਕ ਦੀ ਡੇਟ ਦੇ ਵਿੱਚ ਫਿਰ ਮੈਂ ਇੱਥੇ ਮੌਜੂਦ ਹੋ ਗਿਆ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ ਇੱਥੇ ਮੈਂ ਕਿੱਥੇ ਖਲੋਤਾ ਹੈਗਾ। ਇੱਥੇ ਬਜਰੀ ਪਈ ਹੈ, ਸਰੀਆ ਪਿਆ ਵਾ। ਇਹ ਸੜਕ ਉਹ ਵਾ ਜੀ ਜਿਹੜੀ ਘੋਨੇਵਾਲ ਤੋਂ ਬ੍ਰਿਜ ਤੇ ਜਾਂਦੀ, ਘੋਨੇਵਾਲ ਵਾਲੇ ਇੱਕ ਕਸੋਵਾਲ ਬ੍ਰਿਜ ਤੇ। ਤੇ ਇੱਥੇ ਇੱਕ ਸਾਹਮਣੇ ਬ੍ਰਿਜ ਬਣ ਰਿਹਾ ਵਾ, ਜੋ ਕਿ ਇੱਥੇ ਜਦੋਂ ਦਰਿਆ ਦਾ ਪਾਣੀ ਵੱਧਦਾ ਤੇ ਇਸ ਸਾਈਡ ਤੋਂ ਪਾਣੀ ਹੋ ਕੇ ਸੜਕ ਦੇ ਉੱਤੋਂ ਦੀ ਵਹਿ ਕੇ ਇੱਧਰ ਨੂੰ ਚਲ ਜਾਂਦਾ ਤੇ ਰਸਤਾ ਬੰਦ ਹੋ ਜਾਂਦਾ ਸੀ। ਤੇ ਇੱਥੇ ਮੈਂ ਖਲੋਤਾ ਤੇ ਇਸ ਵੇਲੇ ਉੱਥੇ ਬ੍ਰਿਜ ਬਣ ਰਿਹਾ, ਸਾਹਮਣੇ ਸਰੀਏ ਦੇਖ ਰਹੇ ਹੋ ਤੁਸੀਂ, ਨੌਂ ਮੀਟਰ ਉੱਚਾ ਬ੍ਰਿਜ ਆ ਤੇ ਇੱਧਰੋਂ ਸਾਰੀ ਦੀ ਸਾਰੀ ਸੜਕ ਬਣੇਗੀ ਉਹ ਧੁਰ ਤੱਕ, ਪੁਲ ਤੱਕ। ਤੇ ਇਸ ਵੇਲੇ ਮੈਂ ਇੱਥੇ ਮੌਜੂਦ ਆ, ਦੁਪਹਿਰ ਦਾ ਸਮਾਂ ਹੋ ਗਿਆ।
ਤੋ ਜਿੰਨੇ ਵੀ ਸਾਰੇ ਮੋਟਰਸਾਈਕਲ ਤੇ ਆ ਰਹੇ, ਸਾਰੇ ਪਾਰੋਂ ਆ ਰਹੇ ਆ, ਪਾਰ ਗਏ ਸੀ, ਜੋ ਕਿ ਦਰਿਆ ਤੋਂ ਪਾਰ ਪਿੰਡ ਪੈਂਦੇ ਨੇ ਆਪਣੇ, ਘਣੀ ਕੇ ਬੇਟ, ਹੋਰ ਵੀ ਇੰਨੇ ਪਿੰਡ ਹੈਗੇ, ਉਹਨਾਂ ਦੇ ਪਿੰਡਾਂ ਦੇ ਵਿੱਚ ਗਏ ਸੀ। ਤੇ ਤੁਸੀਂ ਦੇਖ ਸਕਦੇ ਹੋ ਉਸ ਸਾਈਡ ਘੱਟਾ ਘੱਟਾ ਹੋਇਆ ਪਿਆ ਵਾ, ਉੱਥੇ ਪੁਲ ਬਣ ਰਿਹਾ ਵਾ, ਸਰੀਏ ਸਾਰੇ ਨਜ਼ਰ ਆ ਰਹੇ ਨੇ, ਨੌਂ ਮੀਟਰ ਉੱਚਾ ਪੁਲ ਬਣ ਰਿਹਾ। ਇਸ ਵੇਲੇ ਜੀ ਲੰਗਰ ਲਗਾਇਆ ਗਿਆ ਇੱਥੇ ਤੇ ਆਪਣੀ ਸੰਗਤ ਲੰਗਰ ਵਰਤਾ ਰਹੀ ਹੈ।
ਯਾਰ ਅਗਲਾ ਦਿਹਾੜੀਆਂ ਬਣਾਉਣ ਡਿਆ।
ਸਹੀ ਗੱਲ ਆ। ਉਹ ਬਾਬਾ ਮੈਨੂੰ ਕਹਿੰਦਾ ਬੱਕਰੇ ਦੀ ਬਲੀ ਦੇ, ਤੇਰਾ ਕੰਮ ਚੱਲੂ।
ਤੇ ਕਿਹੜਾ ਬਾਬਾ ਜਿਹੜਾ ਜੀਵ ਹੱਤਿਆ ਕਰਾਉਣ ਡਿਆ?
ਬਾਬਾ ਤੁਲੂ ਨੂੰ ਕੁੱਤਿਆਂ ਵਾਂਗੂ ਭੌਂਕਦਾ ਬਾਬਾ ਤੁਲੂ ਨੂੰ। ਤੂੰ ਸਾਲਾ ਬਾਬੇ ਨੂੰ ਛੁਹਾਰਾ ਲਾਉਣਾ ਵਾ। ਜਿਹੜੀ ਉਹ ਗੱਲ ਪੁੱਛਦਾ, ਉਹਦਾ ਗੱਲ ਦਾ ਜਵਾਬ ਦੇ।
ਅੱਛਾ ਫੇਰ
ਉਹ ਬਾਬਾ ਫਿਰ ਮੈਨੂੰ ਕਹਿੰਦਾ ਬੱਕਰੇ ਦੀ ਬਲੀ ਦੇ, ਤੇ ਮੈਂ ਫਿਰ ਅੰਮ੍ਰਿਤਸਰ ਗਿਆ ਬੱਕਰ ਮੰਡੀ ਬੱਕਰਾ ਵੇਖਣ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ।
ਕਿਹੜੀ?
ਕਿਹੜੀ?
ਇਹ ਮੈਸੇਜ ਹੈ,
ਆ ਸੁਣਿਓ ਮੈਸੇਜ, ਇਹ ਜ਼ਰੂਰੀ।
ਜਿਹੜਾ ਬੰਦਾ ਬਾਣੀ ਪੜ੍ਹਦਾ,
ਹਾਂਜੀ,
ਨਿਤਨੇਮ ਕਰਦਾ, ਉਹ ਗੁਰਦੁਆਰਾ ਸਾਹਿਬ ਜਾਂਦਾ।
ਸਹੀ ਗੱਲ ਹੈ ਚਾਚਾ। ਚਾਚਾ ਜੀ ਜਾਂਦੇ ਨੇ।
ਜਿਹੜੇ ਪੀਰਾਂ ਦੇ ਭਗਤ ਹੈ, ਉਹ ਵੀਰਵਾਰ ਦੇ ਵੀਰਵਾਰ ਦਰਗਾਹੇ ਜਾਂਦੇ ਆ।
ਹਾਂਜੀ। ਚਾਚਾ ਜੀ ਜਾਂਦੇ ਨੇ।
ਜਿਹੜੇ ਮਾਤਾ ਦੇ ਭਗਤ ਹੈ, ਉਹ ਚਿੰਤਪੁਰਨੀ ਨੈਣਾ ਦੇਵੀ ਜਵਾਲਾ ਜੀ ਜਾਂਦੇ ਆ।
ਹਾਂਜੀ। ਚਾਚਾ ਜੀ ਜਾਂਦੇ ਨੇ।
ਜਿਹੜੇ ਈਸਾਈ ਧਰਮ ਨੇ, ਉਹ ਐਤਵਾਰ ਤੇ ਐਤਵਾਰ ਦੇ ਚਰਚ ਜਾਂਦੇ ਆ।
ਹਾਂਜੀ। ਚਾਚਾ ਜੀ ਜਾਂਦੇ ਨੇ।
ਜਦੋਂ ਚਾਰ ਧਰਮ ਆਪਾਂ ਬਣਾ ਹੀ ਲੈ, ਤੇ ਸਾਲਿਆ ਤੂੰ ਕਿਹੜਾ ਪੰਜਵਾਂ ਤੁਨੂ ਨੂੰ ਲੱਭ ਲਿਆ?
ਸਹੀ ਗੱਲ ਹੈ ਚਾਚਾ।
ਤੂੰ ਕਿਹੜਾ ਲੱਭ ਲਿਆ?
ਉਹ ਬਾਬਾ ਮੈਨੂੰ ਕਹਿੰਦਾ ਬੱਕਰੇ ਦੀ ਬਲੀ ਦੇ, ਤੇਰਾ ਕੰਮ ਚੱਲੂ।
ਅੱਛਾ ਫੇਰ?
ਮੈਂ ਫਿਰ ਅੰਮ੍ਰਿਤਸਰ ਨਹੀਂ ਬੱਕਰ ਮੰਡੀ, ਬੜੇ ਬੱਕਰੇ ਉੱਥੇ।
ਆਹੋ। ਅੱਛਾ
ਮੈਂ ਉੱਥੇ ਇੱਕ ਬੱਕਰਾ ਵੇਖਿਆ, ਮੈਨੂੰ ਬੱਕਰਾ ਪਸੰਦ ਹੀ ਨਹੀਂ ਆਇਆ।
ਇਹ ਚ ਹੱਸਣ ਵਾਲੀ ਕਿਹੜੀ ਗੱਲ ਹੈ?
ਅੱਛਾ, ਕੀ ਹੋਇਆ ਬੱਕਰੇ ਨੂੰ?
ਬੱਕਰੇ ਦੀ ਪੂਛ ਵਿੰਗੀ ਸੀ।
ਤੇ ਸਰੀਆ ਪਵਾ ਦੇਣਾ ਸੀ, ਹੱਡੀਆਂ 'ਚ ਵੀ ਪੈਂਦਾ ਹੀ ਆ, ਪੂਛ ਹੀ ਸਿੱਧੀ ਕਰਨੀ ਆ।
ਉਹ ਉਹ ਨਹੀਂ ਨਾ, ਉਹ ਵੀ ਬੜੇ ਨੁਕਸੇ ਉੱਚ, ਉਹਦੇ ਉਹਦੇ ਲੱਤਾਂ ਕਮਜ਼ੋਰ ਸੀ ਨਾਲੇ।
ਹਾਂ ਹਾਂ, ਤੇ ਬੱਕਰੇ ਦੀਆਂ ਲੱਤਾਂ ਕਮਜ਼ੋਰ ਹੀ ਹੁੰਦੀਆਂ ਵਾ,
ਉਹ ਮੈਨੂੰ ਨਹੀਂ ਪਸੰਦ ਆਇਆ, ਉਹਦਾ ਢਿੱਡ ਵੀ ਫੁੱਲਿਆ ਸੀ।
ਢਿੱਡ ਨਹੀਂ ਫੁੱਲਿਆ, ਉਹਨੇ ਘਾਹ ਖਾਧਾ ਹੋਣਾ।
ਓ ਯਾਰ ਬੱਕਰਾ ਮੈਨੂੰ ਜਮਾ ਪਸੰਦ ਨਹੀਂ ਆਇਆ। ਉਹਦਾ ਸਿੰਗ ਆੜੀ ਵਾਲੇ ਕੰਨ ਜੇ ਇਹ ਵੀ ਲੰਬੇ ਸੀ।
ਕੰਨ ਤੇ ਬੱਕਰੇ ਦੇ ਕੰਨ ਲੰਬੇ ਹੀ ਹੁੰਦੇ ਭਾਜੀ।
ਓਏ ਕੌਣ ਨੁਕਸ ਗਿਆ ਚ, ਉਹਦਾ ਸਿੰਗ ਭਰਿਆ ਸੀ।
ਹੈਂ, ਸਿੰਗ ਭਰਿਆ ਸੀ?
ਹਾਂ, ਛੱਡ ਆਇਆ, ਮੈਨੂੰ ਪਸੰਦ ਹੀ ਨਹੀਂ ਆਇਆ।
ਤੇ ਬੱਕਰਾ ਕਿੱਥੇ ਆ?
ਇਹ ਚ ਹੱਸਣ ਵਾਲੀ ਕਿਹੜੀ ਗੱਲ ਹੈ? ਨਹੀਂ ਪਸੰਦ ਆਇਆ, ਛੱਡ ਗਿਆ ਅਗਲਾ।
ਕਹਿੰਦਾ ਬੱਕਰੇ ਦੀ ਪੂਛ ਵਿੰਗੀ, ਢਿੱਡ ਫੁੱਲਿਆ, ਕੰਨ ਲੰਬੇ, ਸਿੰਗ ਭੁਰਿਆ।
ਆਹੋ, ਹਾਂ ਹਾਂ ਹਾਂ, ਪੁੱਛ।
ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਬੱਕਰੇ ਦੀ ਬਲੀ ਦੇਣੀ ਕਿ ਉਹਨੂੰ ਭੈਣ ਦੇਣੀ ਸੀ? ਤਾੜੀ।
ਇਸ ਦਰ ਤੇ ਸਜਦਾ ਕਿਉਂ ਨਾ ਕਰਾਂ ਮੈਂ ਇਸ ਦਰ ਤੇ, ਜੋ ਜੋਤ ਖੁਦਾ ਦੀ ਲਾਈ। ਪੀਰਾਂ ਮਸਤ ਇਹਨਾਂ ਸੱਚੀਆਂ ਰੂਹਾਂ ਵਿੱਚ ਰੱਬ ਵਸਦਾ, ਛੱਡ ਬਹੁਤੀਆਂ ਐਨੀ ਜਾਨ। ਜੰਗਲਾਂ ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ। ਮੇਰੇ ਮੌਲਾ, ਮੈਂ ਵੀ ਝੋਲੀ ਮੱਚ ਕੇ ਬਹਿਣਾ, ਕਹਿੰਦੇ ਪੀਰ ਤੂੰ ਲਾਲਾ ਬਖਸ਼ਦਾ ਤੂੰ ਲੱਖਾਂ ਨੂੰ। ਤੇਰੀ ਬੋਲੀ
ਕੌਣ ਬੈਠ ਸਕਦਾ? ਮੇਰੀ ਕਿਸ਼ਤੀ 'ਚ ਉਹੀ
ਇਸ ਵੇਲੇ ਜੀ ਮੈਂ ਇੱਥੇ ਮੌਜੂਦ ਹਾਂ ਪੀਰਾਂ ਦੀ ਜਗ੍ਹਾ ਤੇ, ਤੇ ਮਗਰਲੇ ਬੰਨੇ ਅਖਾੜਾ ਲੱਗਾ ਦਾ, ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਤੇ ਅਖਾੜਾ ਲੱਗਾ ਜਿੱਥੇ ਕਿ ਗਾਇਕ ਹਰਭਜਨ ਸ਼ੇਰਾ ਜੀ ਆਪਣਾ ਗਾਇਕ ਗਾਣਾ ਗਾ ਰਹੇ ਨੇ। ਤੇ ਇਸ ਵੇਲੇ ਮੈਂ ਤੁਹਾਨੂੰ ਰੌਣਕਾਂ ਦਿਖਾ ਰਿਹਾ ਸਾਰੀਆਂ ਇੱਥੋਂ ਦੀਆਂ ਅਖਾੜੇ ਦੀਆਂ, ਤੇ ਰੌਣਕਾਂ ਤੁਸੀਂ ਦੇਖ ਸਕਦੇ ਹੋ, ਪੂਰੀਆਂ ਰੌਣਕਾਂ ਲੱਗੀਆਂ। ਇਸ ਵੇਲੇ ਅਖਾੜਾ ਭਰਿਆ ਪਿਆ।
ਪੈਂਦੀ ਜਦ ਕੋਈ ਬਿਣਕ ਕੰਨਾਂ ਵਰਗਾ ਕਿਵੇਂ ਲੜਕ ਲੜ ਚੱਲੀ। ਦੂਰ ਵਸੇ, ਦੂਰ ਵਸੇ ਦੇ ਸੱਜਣਾ। ਸੋਹਣਾ ਨਹੀਂ ਮੰਨਦਾ, ਸੋਹਣਾ ਨਹੀਂ ਮੰਨਦਾ, ਉਹ ਸੋਹਣਾ ਤੇ ਸਾਲਾ ਵੀ ਨਹੀਂ ਮੰਨਦਾ, ਤੇ ਜਿਹੜਾ ਬਾਹਲਾ ਕਾਲਾ ਉਹ ਵੀ ਨਹੀਂ ਮੰਨਦਾ। ਹਾਂਜੀ ਬੇਟੇ, ਉਹ ਸੋਹਣਾ ਨਹੀਂ ਮੰਨਦਾ, ਸੋਹਣਾ ਨਹੀਂ ਮੰਨਦਾ, ਸੋਹਣਾ ਨਹੀਂ ਮੰਨਦਾ। ਹੋ ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ। ਐਸਾ ਵੇਖਿਆ, ਹਾਂ ਐਸਾ ਵੇਖਿਆ, ਐਸਾ ਵੇਖਿਆ ਬੇਪਰਵਾਹ ਮਾਹੀ। ਮੈਂ ਹੱਥ ਜੋੜਾਂ, ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਸਾਨੂੰ ਦਰਦਾਂ ਦੀ ਦੇ ਜੱਗ ਦਵਾ।
ਸਾਨੂੰ ਦਰਦਾਂ ਦੀ, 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 ਸਾਨੂੰ ਦਰਦਾਂ ਦੀ ਦੇ ਜਾਦੂ ਦਵਾ। ਹਾਏ ਹਾਏ, ਬੜੀ ਮਿਹਰਬਾਨੀ ਹੋਵੇਗੀ, ਬੜੀ ਮਿਹਰਬਾਨੀ ਹੋਵੇਗੀ, ਬੜੀ ਮਿਹਰਬਾਨੀ ਹੋਵੇਗੀ। ਸਾਨੂੰ ਦਰਦਾਂ ਦੀ ਦੇ ਜਾਦੂ ਦਵਾ। ਤਬਲਾ ਭਾਜੀ, ਤਬਲਾ ਭਾਜੀ। ਸਾਨੂੰ ਦਰਦਾਂ ਦੀ ਦੇ ਜਾਦੂ ਦਵਾ, ਬੜੀ ਮਿਹਰਬਾਨੀ ਹੋਵੇਗੀ, ਬੜੀ ਮਿਹਰਬਾਨੀ ਹੋਵੇਗੀ, ਬੜੀ ਮਿਹਰਬਾਨੀ ਹੋਵੇਗੀ। ਸਾਨੂੰ ਗਮਾਂ ਦੇ ਨਾ, ਗਮਾਂ ਦੇ ਨਾ ਪੰਜੇ ਚ ਪਾ। ਅਸੀਂ ਸੋਚਿਆ ਸੁੱਖਾਂ ਦੇ ਵਿੱਚ ਰਹਿਣਾ, ਤੇਰੇ ਬਾਝੋਂ ਹੋਰ ਸੋਹਣਿਆ ਕਿਸੇ ਦਾ ਦਰਦ ਕੌਣ ਹੈ ਕਿਸੇ ਦਾ ਤੇ ਕੌਣ ਸੁਣਦਾ ਕਿਸੇ ਦੇ ਦੁਖਿਆ ਤੇ ਰੱਖ ਦਿਲ ਦੀ ਰੱਖ ਦਿਲ ਦੀ ਤਾਈਓ।
ਨਾ ਨਗਦੋ ਨਗਦੀ। ਹਾਂ, ਅੰਗਰੇਜ਼ੀ।
ਏ ਭਾਜੀ ਆਏ।
ਆ ਉਹਨੇ ਨਹੀਂ ਕਿਹਾ।
ਪੰਜਾਹ ਪੰਜਾਹ ਦੇ ਦੋ ਕਹਿਣ ਮੈਂ ਦਿਆ ਕਿ ਨਹੀਂ, ਫੜਨ ਮੈਂ ਦਿਆ ਕਿ ਨਹੀਂ?
ਅੱਛਾ ਅੱਛਾ, ਉਹ ਆਂਦੇ ਇਹਦੇ ਛੱਡੋ, ਉਹਨਾਂ ਨੇ ਕਿਹਾ।
ਇਹ ਤਾਂ ਸੌ ਦਾ ਜੁਰਮਾਨਾ ਪੈ ਗਿਆ ਫਿਰ।
ਚਲੋ ਅੰਗਰੇਜ਼ੀ।
ਹਾਂਜੀ, ਸੁਣਾ ਅੰਗਰੇਜ਼ੀ ਜੀ, ਚਲੋ।
ਇੱਕ ਦੋ ਤਿੰਨ ਚਾਰ, ਚਲੋ।
ਹਾਂ, ਚੱਲ।
ਕੱਲੀ ਕੱਲੀ ਅੰਗਰੇਜ਼ੀ।
ਹਾਂ, ਕੱਲੀ ਅੰਗਰੇਜ਼ੀ, ਉਹੀ ਮੂੰਹ ਚ ਨਿਕਲਣੀ ਤੇਰੇ, ਹੋਰ ਕੀ ਨਿਕਲਣਾ।
ਅੰਗ- ਅੰਗਰੇਜ਼ੀ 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 ਅੰਗਰੇਜ਼ੀ।
ਇਹ ਅੰਗਰੇਜ਼ੀ ਨਹੀਂ ਹੁੰਦੀ, ਅਸੀਂ ਪੜ੍ਹੇ ਲਿਖੇ ਆ। ਅੰਗਰੇਜ਼ੀ ਹੁੰਦੀ ਭਾਈ ਸਪੈਲਿੰਗਾਂ ਵਾਲੀ। ਉਹ ਸੁਣਾ।
ਹਾਂ, ਉਹ ਸੁਣਾ ਜੀ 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 ਜੀ।
ਯੂ ਯੂ ਕਿਹਨੂੰ ਕਹਿਣਾ ਵਾ? ਯੂ ਯੂ ਕਿਹਨੂੰ ਕਹਿਣਾ ਵਾ? ਯੂ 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 ਕਿਹਨੂੰ ਕਹਿਣਾ? ਚੱਲ ਉੱਧਰ ਚੱਲ, ਮੈਂ ਤੇ ਤੈਨੂੰ ਉੱਥੇ ਵੀ ਫੰਡ ਦੇਣਾ।
ਯੂ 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 ਨਹੀਂ ਕਹਿਣਾ ਉਹਨਾਂ ਨੂੰ ਸਾਂ। ਉਹ ਬੰਦਾ ਵਾ ਕਿ ਬਾਂਦਰ ਤਾਂ ਨਹੀਂ ਆ? ਇਹਨੂੰ ਮਖੌਲ ਕਰ।
ਪੁੱਤ, ਪੈਸੇ ਰਹਿਣ, ਬੱਚਿਆਂ ਤੋਂ ਪੈਸੇ ਨਹੀਂ ਲੈਂਦੇ।
ਹਾਂ, ਬੱਚਿਆਂ ਨੂੰ ਇਹਨੂੰ ਦੇ ਦਿਓ।
ਡੈਡੀ ਨੂੰ ਭੇਜੋ ਸੌ ਦਾ ਦੇ ਕੇ। ਤੁਸੀਂ ਥੋੜੇ ਲਿਆਉਂਦੇ ਪੁੱਤ, ਬੱਚਿਆਂ ਤੋਂ ਥੋੜੇ ਲਈਦੇ। ਆਹ ਜਿਆਦਾ ਵੱਡਾ ਨੋਟ ਲੈ ਗਿਆ ਪੁੱਤ, ਐਡੀ ਦੂਰੋਂ ਵੀ ਆਉਣਾ ਤੇ ਫਿਰ ਫਾਇਦਾ ਕੀ ਆ? ਲਿਆਓ ਜੀ।
ਤੇ ਜਗ੍ਹਾ ਲੱਭਣ ਡਏ ਆ।
ਪਰ ਜਗ੍ਹਾ ਲੱਭੋਗੇ ਤੇ ਪੈਸੇ ਬਣਨਗੇ।
ਅੱਛਾ, ਅੰਗਰੇਜ਼ੀ।
ਹਾਂ, ਅੰਗਰੇਜ਼ੀ ਸਪੈਲਿੰਗ ਵਾਲੀ ਸੁਣਾ, ਉਹ ਹੁੰਦੀ ਯਾਰ।
ਸਪੈਲਿੰਗਾਂ ਵਾਲੀ।
ਆਹੋ, ਸਪੈਲਿੰਗ ਵਾਲੀ।
ਐਣਾ ਉੱਤੇ ਟਿੱਪੀ ਗੱਗਾ ਰਾ ਰਿਹਾ ਹੁੰਦਾ, ਟੋਆ ਪੁੱਟ ਕੇ ਦੱਬ ਦਿਓ।
ਨਹੀਂ ਨਹੀਂ, ਗੱਲ ਸੁਣ, ਮੈਂ ਪਾਗਲ ਆ? ਮੈਂ ਪਾਗਲ ਨਜ਼ਰ ਆਉਂਦਾ ਤੈਨੂੰ?
ਦੋ ਪੈਗ ਲਾ ਕੇ, ਦੋ ਪੈਗ ਲਾ ਕੇ, ਦੋ ਪੈਗ ਲਾ ਕੇ। ਪਿਆਰ ਦੀਆਂ ਮੈਨੂੰ ਸੁਣਿਆ, ਪਿਆਰ ਦੀਆਂ ਮੈਨੂੰ ਸੁਣਿਆ।
ਪਲਕਾਂ ਚੂਮਰਾਂ ਦੀ, ਪਲਕਾਂ ਚੂਮਰਾਂ ਦੀ ਆਈ ਕਦ ਕਰਾ।
ਸਾਡੇ ਨੰਬਰਦਾਰ ਸਾਹਿਬ ਔਰ ਬਾਬਾ ਸਾਬੀ ਸਾਹਿਬ ਜੀ, ਉਹਨਾਂ ਦਾ ਧੰਨਵਾਦ। ਸਾਡੇ ਅਹ, ਸਰਪੰਚ ਸਾਹਿਬ, ਸੋ ਸਾਰਿਆਂ ਦਾ ਬੜਾ ਬੜਾ ਧੰਨਵਾਦ। ਸਾਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਜਿਨ੍ਹਾਂ ਵੱਲੋਂ ਬੜਾ ਪਿਆਰ, ਬੜਾ ਸਤਿਕਾਰ ਮਿਲਿਆ ਹੈ ਔਰ ਪੰਜਾਬ ਲਾਈਵ ਟੀਵੀ, ਸੋ ਉਹ ਵੀ ਬੜੇ ਵਧੀਆ ਢੰਗ ਨਾਲ ਨੇੜੇ ਤੋਂ ਸਾਰੀਆਂ ਸੰਗਤਾਂ ਦਾਤੇ ਦੇ ਚਰਨਾਂ ਦੇ ਵਿੱਚ ਜੋ ਜੋ ਵੀ ਆਸਾਂ ਉਮੀਦਾਂ ਲੈ ਕੇ ਆਏ, ਮਾਲਕ ਤੁਹਾਡੇ ਸਾਰਿਆਂ ਦੀ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ, ਘਰਾਂ ਦੇ ਵਿੱਚ ਬਰਕਤਾਂ ਖੈਰਾਂ ਰਹਿਣ, ਚੜ੍ਹਦੀਆਂ ਕਲਾ ਹਮੇਸ਼ਾ। ਤੁਸੀਂ ਤੰਦਰੁਸਤ ਰਹੋ, ਸਿਹਤਯਾਬ ਰਹੋ, ਤੰਦਰੁਸਤ ਰਹੋ। ਸੋ ਤੁਹਾਡੇ ਸਾਰਿਆਂ ਦੀ ਐਵੇਂ ਹੀ ਤੁਹਾਡੇ ਸਾਰਿਆਂ ਦੇ ਨਾਲ ਮੇਲੇ ਲੱਗਦੇ ਹੋਣ, ਕਿਉਂਕਿ ਇਸ ਜਹਾਨ ਤੇ ਮੇਲ ਹੋਏ ਫਿਰ ਹੋਣਗੇ ਉਸ ਦਰਬਾਰ ਮੇਲੇ। ਮੇਲਾ ਉਸ ਨੂੰ ਲੋਕੀ ਆਖਦੇ ਨੇ ਜਿਹੜਾ ਵਿਛੜ ਗਿਆਂ ਦੇ ਯਾਰ ਮੇਲੇ। ਕਿ ਮੇਲਾ ਮੇਲਾ ਹਰ ਕੋਈ ਆਖੇ ਤੇ ਮੈਂ ਵੀ ਆਖਾਂ ਮੇਲਾ ਉਸ ਮੇਲੇ ਦਾ ਕੀ ਕਰਨਾ ਜਿੱਥੇ ਯਾਰ ਨਾ ਦਿਸੇ ਅਕੇਲਾ। ਸੋ ਬੜਾ ਪਿਆਰ, ਬੜਾ ਸਤਿਕਾਰ ਤੁਹਾਡੇ ਸਾਰਿਆਂ ਵੱਲੋਂ ਮਿਲਿਆ ਹੈ ਔਰ ਇਸੇ ਤਰ੍ਹਾਂ ਤੁਹਾਡਾ ਪਿਆਰ ਜਿਹੜਾ ਹਮੇਸ਼ਾ ਮਿਲਦਾ ਰਹੇਗਾ ਔਰ ਤੁਹਾਡੇ ਪਿਆਰ ਦੇ ਰਿਣੀ ਬੜੇ ਹੀ ਸੁਲਝੇ ਹੋਏ ਇਨਸਾਨ, ਬੜੇ ਸੂਝਵਾਨ ਸਾਡੇ ਡਾਕਟਰ ਸਾਹਿਬ, ਸੋ ਡਾਕਟਰ ਸਰਵਨ ਜੀ, ਉਹਨਾਂ ਦਾ ਵੀ ਧੰਨਵਾਦ, ਬੜਾ ਵੱਡਾ ਸਹਿਯੋਗ ਹੈ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਜੇ ਰੱਬ ਰੁੱਸ ਜਾਵੇ ਤੇ ਬੰਦਾ ਡਾਕਟਰ ਕੋਲ ਆਉਂਦਾ ਹੈ ਤੇ ਜੇ ਡਾਕਟਰ ਰੁੱਸ ਜਾਵੇ ਤੇ ਫੇਰ ਬੰਦਾ ਰੱਬ ਤੋਂ। ਇਸ ਕਰਕੇ ਇਹਨਾਂ ਸਾਡਾ ਦਾ ਵੀ ਅਹ, ਸਨਮਾਨ ਹੈ, ਬੜਾ ਪਿਆਰ। ਇਹਨਾਂ ਸੱਚੀਆਂ ਰੂਹਾਂ ਵਿੱਚ ਰੱਬ ਵਸਦਾ ਹੈ, ਛੱਡ ਬਹੁਤੀਆਂ ਇੰਨੀ ਕੁ ਜਾਣ ਲੈ ਤੂੰ, ਕਿਉਂਕਿ ਮੀਮ ਮੌਜ ਵਿੱਚ ਜਦੋਂ ਆ ਜਾਣ ਫੱਕਰ, ਬਾਬਾ ਜੀ, ਮੀਮ ਮੌਜ ਵਿੱਚ ਜਦੋਂ ਆ ਜਾਣ ਫੱਕੀ ਕਿ ਧੌਣ ਕੁਫਰ ਹੰਕਾਰ ਦੀ ਤੋੜ ਦਿੰਦੇ, ਪਰ ਸ਼ੀਸ਼ਾ ਟੁੱਟ ਕੇ ਬਾਬਾ ਜੀ ਕਦੇ ਨਹੀਂ ਜੁੜ ਸਕਦਾ, ਉਹ ਫੱਕਰ ਟੁੱਟੀਆਂ ਤਕਦੀਰਾਂ ਜੋੜ ਦਿੰਦੇ।